ਜਿਹੜੀ ਮਾੜੀ ਔਲਾਦ ਨੇ, ਗੰਦੀ ਔਲਾਦ ਨੇ ਅੱਜ ਅੱਖਾਂ ਤੋਂ ਅੰਨ੍ਹਾ ਹੋਣ ਕਰਕੇ ਘਰੋਂ ਕੱਢਤਾ, ਉਹ ਆਪੇ ਤੇਰੇ ਮਗਰ ਮਗਰ ਫਿਰਨਗੇ ਫਿਰ।
ठीक है।
ਰੋਣਾ ਨਹੀਂ। ਨਾ ਬਾਪੂ, ਨਾ ਬਾਪੂ। ਅੱਜ ਰਿਸ਼ਤੇ ਨਾਤੇ ਟੁੱਟਦੇ ਜਾਂਦੇ ਆ, ਖੂਨ ਦੀਆਂ ਤੰਦਾਂ ਟੁੱਟਦੀਆਂ ਜਾਂਦੀਆਂ, ਲਹੂ ਚਿੱਟਾ ਹੋਈ ਜਾਂਦਾ। ਰਾਮ ਕਿਸ਼ਨ ਦੀਆਂ ਰੋਸ਼ਨੀ ਤੋਂ ਵਾਂਝੀਆਂ ਹੁੰਦੀਆਂ ਜਾ ਰਹੀਆਂ ਅੱਖਾਂ ਦੀ, ਜਿੱਥੇ ਰੋਸ਼ਨੀ ਖਤਮ ਹੋਈ ਉੱਥੇ ਪਾਣੀ ਵੀ ਮੁੱਕਿਆ ਪਿਆ।
सब खत्म हो जाता।
ਰੋਣਾ ਤਾਂ ਆ ਰਿਹਾ ਪਰ ਅੱਖਾਂ 'ਚੋਂ ਪਾਣੀ ਨਹੀਂ ਆ ਰਿਹਾ ਰਾਮ ਕਿਸ਼ਨ। ਔਲਾਦ ਕਿੱਡੀ ਮਾੜੀ ਹੋਊਗੀ ਜਿਹਨੇ ਅੱਖਾਂ ਤੋਂ ਅੰਨੇ ਪਿਓ ਨੂੰ ਘਰੋਂ ਕੱਢਤਾ। ਆ ਬੈਗ ਮੈਨੂੰ ਫੜਾ ਦੇ ਤੂੰ। ਕਿੱਥੇ ਉਹ ਕਿੱਥੇ ਚੱਕੇਂਗਾ ਇੰਨਾ ਭਾਰਾ?
मैं ਫੜ ਲੈਣਾ, ਫੜ ਲੈਣਾ। ਇਹ ਕੱਪੜੇ ਬਹੁਤ ਆ।
ਲਿਆ। ਉਹ ਕੋਈ ਗੱਲ, ਆ ਜਾ, ਚੱਲ ਆ।
आपकी बहुत मेहरबानी सरदार।
ਓਏ ਕਿਉਂ ਮਿਹਰਬਾਨੀ ਬਾਪੂ, ਸਾਡਾ ਤੂੰ ਬਾਪੂ ਆ ਯਾਰ। ਇਹਦੇ ਚ ਮੈਂ ਤਾਂ ਬੇਨਤੀ ਨਹੀਂ ਕਰੂੰਗਾ ਵੀਡੀਓ ਨੂੰ ਸ਼ੇਅਰ ਕਰੋ, ਇਹਦਾ ਘਰ ਲੱਭ ਜੇ, ਇਹੋ ਜਿਹਾ ਘਰ ਤਾਂ ਨਾ ਹੀ ਲੱਭੇ।
ਅੰਕਲ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਘੁੰਮਦੇ ਹੋਏ?
नहीं, हो गया पंद्रह बीस दिन। हाँ,
ਅੱਖਾਂ ਤੋਂ ਦਿਖ ਰਿਹਾ ਤੁਹਾਨੂੰ ਕਿ ਨਹੀਂ ਦਿਖ ਰਿਹਾ?
आँख से थोड़ा देखता है।
ਥੋੜਾ ਦਿਖਦਾ ਹੈ।
हाँ, एक आँख का बंद है।
ਤੁਹਾਡਾ ਘਰ-ਬਾਰ ਕੋਈ ਵਾਲੀ ਵਾਰਸ ਹੈ ਨਹੀਂ?
है नहीं, कोई भी नहीं है।
ਕੋਈ ਵੀ ਨਹੀਂ ਹੈਗਾ? ਹਾਂ, ਆਹ ਹਾਲਤ ਦੇਖੋ ਜੀ ਇਹਨਾਂ ਦੀ ਕਿੰਨੀ ਖਾਸਾ ਹੋਈ ਵੀ ਆ। ਦੇਖੋ ਇਹਨਾਂ ਦੇ ਕੱਪੜੇ ਪਏ ਹੋਏ ਐ ਤੇ ਇਹਨਾਂ ਨੂੰ ਕੁਝ ਵੀ ਦਿਖਦਾ ਨਹੀਂ ਹੈਗਾ।
गंदे कपड़े कपड़े पाउने ना
ਨਾ ਦਵਾਈ ਨੂੰ ਪੈਸਾ, ਨਾ ਕੁਝ ਹੋਰ ਹੈ।
हाँ,
ਇਹਨਾਂ ਦੀ ਮਦਦ ਕੀਤੀ ਜਾਵੇ। ਅੰਕਲ, ਤੁਹਾਡੀ ਮਦਦ ਕਿਸੇ ਨੇ ਵੀ ਨਹੀਂ ਕੀਤੀ?
हाँ, कितनी नहीं किसी ने किसी नहीं।
ਠੀਕ ਹੈ।
ਹਾਂਜੀ ਬਾਪੂ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਪੂ। ਬਾਪੂ ਸਤਿ ਸ੍ਰੀ ਅਕਾਲ।
सरदार साहब
ਸਤਿ ਸ੍ਰੀ ਅਕਾਲ ਬਾਪੂ। ਕੀ ਨਾਮ ਬਾਪੂ ਤੇਰਾ?
किशन।
ਕਿਸ਼ਨ।
हाँ,
ਬਾਪੂ ਦਿਖਦਾ ਤੈਨੂੰ?
नहीं देखता, थोड़ा थोड़ा क्या देखता है।
ਆ ਹੁਣ ਕਿੰਨੀਆਂ ਉਂਗਲਾਂ ਵਾ
ये
ਤੇਰੀਆਂ? ਨਹੀਂ, ਆ ਮੇਰੀਆਂ।
आपकी
ਹਾਂ, ਇਧਰ ਦੇਖ ਕਿੰਨੀਆਂ ਉਂਗਲਾਂ।
दस है।
ਦਸ, ਪੰਜ ਪੰਜ ਦੋਨੇ।
हाँ, पाँच पाँच। हाँ,
ਹੁਣ
फोन चार।
ਬਾਪੂ ਦਿਖਦਾ ਨਹੀਂ ਤੈਨੂੰ?
हाँ, थोड़ा देखता है तो थोड़ा देखता है।
ਜਮਾ ਨਹੀਂ ਦਿਖਦਾ? ਆ ਉਤਰ ਤਾਂ ਥੱਲੇ, ਆਪਾਂ ਹੁਣੇ ਚੈੱਕ ਕਰ ਲੈਨੇ ਅੱਖਾਂ ਤੇਰੀਆਂ। ਬਾਪੂ ਆ ਜਾ,
चलो चलो छੱਡ
ਆ ਜਾ, ਚੱਲ ਤੁਰ ਸਾਹਮਣੇ ਨਿਕਲ, ਚੱਲ ਸਾਹਮਣੇ ਚੱਲ।
और बैग इधर ही है,
ਹਾਂ ਕੋਈ ਨਾ, ਬੈਗ ਚੱਕ ਲੈਨੇ ਆ।
आइए। मुझे सरदार से आया था मंडी। इधर होना अंदर
ਨਹੀਂ ਨਹੀਂ ਬਾਪੂ, ਇੱਧਰ ਨਹੀਂ ਜਾਣਾ, ਇੱਧਰ ਜਾਣਾ।
किधर?
ਤੈਨੂੰ ਦਿਖਦਾ ਨਹੀਂ ਬਾਪੂ ਜਮਾ ਹੀ?
देखता तो है क्या, इसी इशारा किया नहीं, पहले नवा था है नहीं इसका, इस करके ना।
ਅੱਛਾ,
हाँ जी बताइए। हाँ जी हाँ, मेरा बनारस बनारस।
ਕਿਸ਼ਨ ਬਾਪੂ, ਪਿੰਡ ਕਿਹੜਾ ਤੇਰਾ? ਹਾਂ, ਹੈ ਬਨਾਰਸ।
हाँ, मेरे घर बार काट दिया मेरे घर से लड़के ने।
ਲੜਕੇ ਨੇ ਘਰੋਂ ਕੱਢਤਾ?
हाँ, तो भाग गया, करते कुछ नहीं मिलना, जायदाद छीन लिया
ਕੀ ਕਹਿੰਦਾ ਲੜਕਾ? ਕਿਉਂ ਨਹੀਂ? ਤੇਰਾ ਜ਼ਮੀਨ ਘਰ ਤੇਰੇ ਨਾਂ ਤੇ ਨਹੀਂ ਸੀ? ਜ਼ਮੀਨ ਜਾਇਦਾਦ ਤੁਹਾਰਾ ਨਹੀਂ ਥਾ?
ना भी सब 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 क्या ले लिया सब कुछ।
ਸਾਰਾ ਕੁਝ ਲੈ ਲਿਆ?
हाँ,
ਅੱਛਾ, ਕਿੰਨੇ ਬੱਚੇ ਆ ਤੇਰੇ?
एक लड़का है, एक कुड़ी है।
ਇੱਕ ਕੁੜੀ ਹੈ, ਲੜਕਾ ਵਿਆਹਿਆ ਹੋਇਆ?
हाँ, शादी होया
ਖੜ ਜਾ, ਖੜ ਜਾ, ਡਿੱਗਣਾ ਪਈ, ਖੜ ਜਾ। ਤੇ ਤੈਨੂੰ ਦਿਖਣ ਕਦੋਂ ਹਟਿਆ ਦਿਖਣੋਂ?
नहीं खाता देखने में अभी हो गया मेरे को दो तीन महीने, दो महीने।
ਤੇ ਹੁਣ ਇੱਥੇ ਕਿੱਥੇ ਰਹਿ ਰਿਹਾ ਤੂੰ?
इत्थों सरदार लेके आया चंबू पर,
ਉਹ ਕਿੱਥੋਂ ਲੈ ਕੇ ਆਇਆ?
इत्थे मंडी हूँ
ਮੰਡੀ ਕਿੱਥੇ, ਕਿਹੜੇ ਸ਼ਹਿਰ 'ਚ?
ये अपने लुधियाने।
ਲੁਧਿਆਣੇ ਰਹਿੰਦਾ ਸੀ ਤੂੰ?
हाँ, दाने मंडी।
ਉੱਥੇ ਕੀ ਕਰਦਾ ਸੀ?
वो सरदार को बैठा है दाने मंडी, उन्हें भेज दिया।
ਨਹੀਂ, ਹੁਣ ਕੀ ਕੰਮ ਕਰਦਾ ਸੀ? ਰੋਟੀ ਪਾਣੀ ਕਿਵੇਂ ਚੱਲਦਾ?
रोटी पानी वही देता है मेरे को, वही देता है।
ਉਹ ਉਹਦਾ ਕੰਮ ਕਰਦਾ ਸੀ ਕੋਈ ਤੂੰ?
माड़ा मोड़ा काटा है, रखी रखी
ਕਾਹਦੀ?
कणक कुनक की।
ਕਣਕ ਦੀ ਰਾਖੀ।
हाँ,
ਹੁਣ ਤੈਨੂੰ ਤਾਂ ਦਿਖਾਈ ਨਹੀਂ ਦਿੰਦਾ, ਤੂੰ ਰਾਖੀ ਕਿਵੇਂ ਕਰੇਂਗਾ?
वो डंडा आई थी मेरे को बड़ा देखा है।
ਆ ਡੰਡੇ ਨਾਲ ਹੈ।
हाँ, वो तो मंडी पर पाया।
ਤੇ ਪਿੰਡ ਕਦੋਂ ਗਿਆ ਸੀ ਤੂੰ? ਪਿੰਡ ਪਿੰਡ
हाँ, अभी पहले तो घर से आया हूँ, अभी एक महीना हो गया, दो डेढ़
ਕਬ? ਨਾਲੇ ਕਹਿੰਦਾ ਤੂੰ ਕਹਿੰਦਾ ਮੁੰਡੇ ਨੇ ਘਰੋਂ ਕੱਢਤਾ।
घरों काट लिया, डेढ़ महीना हो गया घरों काट के तब डेढ़ महीना हो गया ludhiana आए को।
ਉਦਣ ਆਏ ਨੂੰ।
हाँ हाँ, ठीक।
ਕਿੱਥੇ ਰੇ? ਪਿੰਡ ਕਿਹੜਾ ਤੇਰਾ? ਪਿੰਡ ਦਾ ਨਾਂ ਕੀ ਆ? ਗਾਂਵ ਕਾ ਨਾਮ ਕਿਆ ਹੈ? ਗਾਂਵ।
गाँव का नाम वही है तो आपको बताया नहीं, मैं पढ़ा भी नहीं ना, अनपढ़ आदमी हूँ।
ਹਾਂ, ਕੀ ਨਾਮ ਆ ਪਿੰਡ ਦਾ?
हाँ,
ਕੀ ਨਾਮ ਆ?
वो दूसरा नाम है क्या है, पढ़ा भी नहीं है ना। गोरखपुर का साथ ही है बनारस।
ਜ਼ਿਲ੍ਹਾ ਕਿਹੜਾ? ਜ਼ਿਲ੍ਹਾ ਕਿਹੜਾ?
बनारस।
बनारस जिला। और गांव का नाम क्या है?
हाँ, गाँव का नाम गाँव फतेहपुर।
गांव गांव ਹੂੰ ਫਤਿਹਪੁਰ, ਠੀਕ ਹੈ।
हाँ
ਇੱਕ ਮੁੰਡਾ ਇੱਕ ਕੁੜੀ ਹੈ। ਹੈਂ?
हाँ हाँ, घरों काट दिया मेरे को।
ਮੁੰਡੇ ਨੇ ਘਰੋਂ ਕੱਢਤਾ ਹੈ। ਪੋਤੇ ਪੋਤਰੇ?
पोते लिए क्या करना है, पोते पोते तो हम तो मरना मरना है।
ਅੱਛਾ, ਦੇਖੋ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਦੇਖੋ ਜੀ, ਅੱਖਾਂ ਤੋਂ ਦਿਖਣ ਵਾਲੇ ਬੰਦੇ ਆ ਜਿਹੜੇ, ਉਹ ਅੱਖਾਂ ਤੋਂ ਅੰਨੇ ਹੋ ਚੁੱਕੇ ਆ ਤੇ ਅੱਖਾਂ ਤੋਂ ਅੰਨਿਆਂ ਨੂੰ ਘਰੋਂ ਕੱਢਿਆ ਜਾ ਰਿਹਾ ਉਹਨਾਂ ਧੀਆਂ ਪੁੱਤਾਂ ਵੱਲੋਂ ਜਿਨ੍ਹਾਂ ਨੂੰ ਪਾਲਿਆ ਹੋਊ।
हाँ,
ਕਿ ਬਾਪੂ ਤੇਰਾ ਨਾਂ ਕੀ ਹੈ ਪੂਰਾ?
पाले सब
ਕਿਸ਼ਨ?
किशन।
ਪੂਰਾ ਨਾਮ ਕਿਸ਼ਨ ਜਾਦਵ, ਕਿਸ਼ਨ ਗੁਪਤਾ, ਕੀ?
राम किशन।
ਰਾਮ ਕਿਸ਼ਨ।
हाँ,
ਰਾਮ ਕਿਸ਼ਨ ਦਾ ਨਾਮ ਦੇਖੋ ਕਿੰਨਾ ਧਾਰਮਿਕ ਆ, ਰਾਮ ਕਿਸ਼ਨ। ਤੇ ਰਾਮ ਕਿਸ਼ਨ ਨੇ ਆਪਣੀ ਜਵਾਨੀ ਦੇ ਵਿੱਚ ਬਥੇਰਾ ਕੰਮ ਕੀਤਾ ਹੋਊ। ਉਹਦੇ ਹੱਡ ਦੱਸਦੇ ਆ, ਉਹਦਾ ਸਰੀਰ ਦੱਸਦਾ ਵੀ ਇਹਨਾਂ ਹੱਡਾਂ ਨੇ ਬੜੀ ਹੱਡ ਭੰਨਵੀਂ ਮਿਹਨਤ ਕਰੀ ਹੈ ਸਾਰੀ ਉਮਰ, ਕਿਉਂਕਿ ਜੇ ਕਿਤੇ ਨਸ਼ੇੜੀ ਹੁੰਦਾ ਇੱਥੇ ਤੱਕ ਨਾ ਪਹੁੰਚਦਾ, ਇਸ ਉਮਰ ਦੇ ਪੜਾਅ ਤੱਕ ਨਾ ਪਹੁੰਚਦਾ ਕਿ ਰਾਮ ਕਿਸ਼ਨ। ਪਰ ਅੱਜ ਰਾਮ ਕਿਸ਼ਨ ਅੱਖਾਂ ਤੋਂ ਅੰਨਾ ਹੋ ਗਿਆ ਲੁਧਿਆਣੇ ਦਾਣਾ ਮੰਡੀ 'ਚ ਪਿਆ ਸੀ। ਧੰਨਵਾਦ ਆ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਇੱਥੇ ਸਾਡੇ ਤੱਕ ਪਹੁੰਚਦਾ ਕੀਤਾ। ਹੈਲੋ ਮਨੀਸ਼ ਜੀ, ਤੁਸੀਂ ਇੱਕ ਬਾਪੂ ਭੇਜਿਆ ਇੱਥੇ ਸਾਡੇ ਕੋਲੇ ਮਨੁੱਖਤਾ ਦੀ ਸੇਵਾ ਤੇ।
ਹਾਂਜੀ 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 ਭਾਜੀ ਭੇਜਿਆ ਜੀ।
ਹਾਂਜੀ, ਕੀ ਬਾਪੂ ਜੀ ਦਾ ਸਟੇਟਸ ਆ ਬਾਈ ਜੀ? ਇਹ ਕੌਣ ਨੇ ਬਾਪੂ ਜੀ?
ਭਾਜੀ ਇਹਨਾਂ ਨੂੰ ਦਸ ਤੋਂ ਪੰਦਰਾਂ ਦਿਨ ਹੋ ਗਏ ਇੱਥੇ ਮੰਡੀ 'ਚ ਪਏ ਆ ਇਹ, ਦਾਣਾ ਮੰਡੀ ludhiana ਬਾਈਪਾਸ ਤੇ ਜਿਹੜੀ।
ਅੱਛਾ ਜੀ, ਅੱਛਾ ਜੀ।
ਇਹਨਾਂ ਨੂੰ ਦਿਖਦਾ ਨਹੀਂ ਹੈਗਾ ਅੱਖਾਂ ਤੋਂ ਜਿੱਦਾਂ।
ਤੇ ਆਏ ਕਿੱਥੋਂ? ਪਹਿਲਾਂ ਇੱਥੇ ਹੀ ਕੰਮ ਕੁਮ ਕਰਦੇ ਸੀ?
ਭਾਜੀ ਜਿੱਦਾਂ ਨਾ ਸੀਜ਼ਨ ਦੇ ਸੀਜ਼ਨ ਅਸੀਂ ਆਉਂਦੇ ਆ, ਕਣਕ ਦਾ ਸੀਜ਼ਨ ਲਾਉਂਦੇ ਤੇ ਝੋਨੇ ਦਾ ਸੀਜ਼ਨ ਲਾਉਂਦੇ, ਅਸੀਂ ਵੀ ਮੁਨਸ਼ੀਗਿਰੀ ਕਰਦੇ ਆ ਇੱਥੇ।
ਅੱਛਾ ਜੀ।
ਹਾਂਜੀ, ਦਸ ਪੰਦਰਾਂ ਦਿਨ ਹੋ ਗਏ ਇੱਥੇ ਪਏ ਸੀਗੇ ਤੇ ਕੁਦਰਤੀ ਪਰਸੋਂ ਚੌਥ ਜਿਹੇ ਨੇ ਮੁੰ- ਮੁੰਡੇ ਨੇ ਦੱਸਿਆ ਤੇ ਇਹਨੇ ਫਿਰ ਕਿਸੇ ਤੋਂ ਤੁਹਾਡਾ ਨੰਬਰ ਲਿਆ ਕਿ ਮਿੰਟੂ ਭਾਈ ਬੋਲਦੇ ਨਾ ਤੁਸੀਂ, ਤੇ ਫਿਰ ਇਹਨਾਂ ਨੇ ਤੁਹਾਡਾ ਨੰਬਰ ਲਿਆ, ਤੁਹਾਡਾ ਮੈਂ ਕਹਿੰਦਾ ਰਾਤੀ ਗੱਲ ਕੀਤੀ ਹੈਗੀ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ। ਨਹੀਂ, ਇਹ ਪਹਿਲਾਂ ਨਹੀਂ ਕਦੇ ਦੇਖੇ ਕਿਸੇ ਨੇ? ਕਈ ਵਾਰੀ ਆਂਢ ਗੁਆਂਢ ਜਾਣਦਾ ਹੁੰਦਾ, ਕੋਈ ਚਾਹ ਵਾਲਾ ਦੁਕਾਨ ਵਾਲਾ, ਕੋਈ ਹੋਰ ਢਾਬੇ ਵਾਲਾ।
ਨਹੀਂ ਪਹਿਲੇ ਨਹੀਂ ਭਾਜੀ, ਪਹਿਲੇ ਨਹੀਂ ਦੇਖੇ ਹੈਗੇ।
ਪਹਿਲਾਂ ਨਹੀਂ ਕਦੇ ਦੇਖਿਆ।
ਹਾਂਜੀ, ਤੇ ਫਿਰ ਅਹ, ਜਿੱਦਾਂ ਭਾਜੀ ਨਾਲ ਪਹਿਲੇ ਗੱਲ ਹੋਈ, ਭਾਜੀ ਕਹਿੰਦੇ ਵੀ ਦੋ ਦਿਨ ਸਾਨੂੰ ਵੈਰੀਫਿਕੇਸ਼ਨ ਕਰ ਦਿੰਦੇ। ਅਸਲ 'ਚ ਨਾ ਜਦੋਂ ਦਿਖਦਾ ਨਹੀਂ ਨਾ ਹੈਗਾ ਇੱਥੇ, ਜਿੱਦਾਂ ਗੱਡੀਆਂ ਆਉਂਦੀਆਂ ਰਹਿੰਦੀਆਂ ਹੈਗੀਆਂ ਤੇ ਪਤਾ ਕਿਤੇ ਪਿਆ ਹੈਗਾ ਉੱਪਰ ਗੱਡੀ ਗੁੱਡੀ ਚੜ ਗਈ, ਉਹ ਚੀਜ਼ ਜ਼ਿਆਦਾ ਦੂਜਾ ਹੈਗਾ ਜੀ।
ਜੀ ਜੀ ਜੀ, ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਬਾਪੂ ਨੂੰ ਭੇਜਿਆ। ਮਹਾਰਾਜ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ।
ਹਾਂ, ਸਾਡਾ ਤਾਂ ਸ਼ੁਕਰੀਆ ਤੁਹਾਡਾ ਜਿਹਨਾਂ ਨੇ ਸੰਭਾਲ ਲਿਆ ਜੀ, ਜਿਨ੍ਹਾਂ ਨੇ ਸੰਭਾਲ ਲਿਆ, ਸ਼ੁਕਰੀਆ ਤੁਹਾਡਾ ਜੀ।
ਨਹੀਂ ਨਹੀਂ, ਚਲੋ ਕੋਈ ਨਾ, ਕੋਈ ਨਾ ਬਾਈ, ਕੋਈ ਨਾ। ਧੰਨਵਾਦ, ਧੰਨਵਾਦ।
ਠੀਕ ਹੈ ਬਾਈ, ਧੰਨਵਾਦ ਜੀ।
ਧੰਨਵਾਦ।
ਠੀਕ ਹੈ।
कपड़े कपड़े लेना सरदार बैग
ਹਾਂ ਬਾਪੂ, ਬੈਗ ਦਿੰਨੇ, ਕੱਪੜਿਆਂ ਵਾਲਾ ਬੈਗ ਦਿੰਨੇ ਤੈਨੂੰ। ਐਂਡਾ ਕਿੰਨਾ ਪਈ, ਤੂੰ ਖੜ ਜਾ, ਖੜ ਜਾ।
नहीं दिखता इधर।
ਹਾਂ ਬਾਪੂ,
पहले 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 करके ना हमको पता नहीं लगता ना फिर
ਉਹ ਕਹਿੰਦੇ ਪੰਦਰਾਂ ਕੁ ਦਿਨ ਪਹਿਲਾਂ ਹੀ ਤੂੰ ਮੰਡੀ 'ਚ ਆਇਆ ਸੀ। ਕਿੱਧਰੋਂ ਆਇਆ ਸੀ ਮੰਡੀ 'ਚ ਤੂੰ? ਕੌਣ ਛੱਡ ਕੇ ਗਿਆ ਤੈਨੂੰ?
उधर से। हाँ, मैंने कोई बंदा छੱਡ के गया, अरे रेलगाड़ी में स्टेशन पे उतार के चला चला गया।
ਕਾਹਦੇ ਤੇ?
पता पता ही नहीं लगा कौन सी, मेरे दिखाई नहीं दे रहा था।
ਕੌਣ ਸੀ ਉਹ? ਨਹੀਂ ਬਾਪੂ, ਆਵਾਜ਼ ਤਾਂ ਸੁਣੀ ਹੋਊਗੀ ਨਾ।
आवाज़ इसमें कोई कोई सी कोई पिंड का
ਤੇਰਾ ਲੜਕਾ ਹੀ ਸੀਗਾ? ਪਿੰਡੋਂ ਸੀ ਤੇਰੇ? ਕਿੱਥੋਂ ਸੀ ਬੰਦਾ?
पिंड का बंदा था।
ਤੇਰੇ ਪਿੰਡ ਦਾ ਹੀ ਬੰਦਾ ਸੀ?
हाँ, लड़का नहीं था मेरा।
ਅੱਛਾ, ਤੇ ਹੁਣ ਜੇ ਤੂੰ ਵਾਪਸ ਜਾਣਾ ਹੋਵੇ ਕਿੱਥੇ ਜਾਏਗਾ?
वापस जाना फिर जितने रहूँ, वापस जाना फिर गड्डी में बैठ जाऊँगा और क्या करूँ उत्थे
ਕਿੱਥੇ ਕਿੱਥੇ?
उधर जाऊँगा घर को और क्या करूँ।
ਮਦਰਾਸ, ਬਨਾਰਸ?
हाँ, नहीं नहीं बनारस। हाँ,
ਫੇ ਅੱਖਾਂ ਤੋਂ ਤਾਂ ਦਿਖਦਾ ਨਹੀਂ ਬਾਪੂ।
ਅੱਖਾਂ ਦੇਖਦਾ भगवान देख देगा, डंडा लेगा और बेटा डंडा भी चक लिया, मंडी जूती भी चक ली। जूती तो हाँ, सरदार ने देता चप्पल
ਅੱਛਾ, ਡੰਡਾ ਵੀ ਚੋਰੀ ਹੋ ਗਿਆ ਤੇ ਜੁੱਤੀ ਵੀ ਚੋਰੀ ਕਰ ਲਈ ਕਿਸੇ ਨੇ।
जो चक लिया, जूती थी हमारी।
ਚੱਲ ਕੋਈ ਨਾ ਬਾਪੂ, ਅਸੀਂ ਵੀ ਤੇਰੇ ਪੁੱਤ ਹੀ ਆ, ਅਸੀਂ ਤੈਨੂੰ ਜੁੱਤੀ ਵੀ ਦੇਵਾਂਗੇ, ਕੱਪੜੇ ਵੀ ਦੇਵਾਂਗੇ।
बस बस सरदार
ਤੂੰ ਪਹਿਲਾਂ ਮੈਨੂੰ ਇਹ ਦੱਸ, ਤੈਨੂੰ ਮੈਂ ਦਿਖਦਾ ਵਾਂ? ਮੈਂ ਸਰਦਾਰ ਆ ਕਿ ਮੋਨਾ ਵਾਂ? ਇਹ ਦੱਸ।
आ, आप सरदार हैं।
ਸਰਦਾਰ ਆ ਮੈਂ?
हाँ, पाक बने हैं।
ਪੱਗ ਬੰਨੀ ਆ, ਦਿਖਦੀ ਆ ਪੱਗ, ਯਾਨੀ ਕਿ ਧੁੰਦਲੀ ਧੁੰਦਲੀ ਹੀ ਦਿੰਦੇ ਆ।
हाँ हाँ, पाक देख दिया। हाँ हाँ हाँ, चश्मा लाया आपने।
ਚਸ਼ਮਾ ਵੀ ਲਾਇਆ ਹੋਇਆ ਮੇਰੇ।
हाँ, चश्मा भी है।
ਉਹ ਬਾਪੂ ਨੂੰ ਸਾਰਾ ਕੁਝ ਦਿਖਦਾ।
अब वो पाई है, कोटी पर जर्सी पाई है।
ਹਾਂ, ਕਿਹੜੇ ਰੰਗ ਦੀ ਆ?
हाँ, ये पीले रंग दी है, ਫਿੱਕੇ ਰੰਗ ਦੀ है, ਫਿੱਕੇ ਫਿੱਕੇ।
ਹੈ ਕਿਹੜੇ? ਫਿੱਕਾ ਕਿਹੋ ਜਿਹਾ?
ये ये काला नहीं है, चिट्टा है।
ਚਿੱਟਾ, ਕਾਲਾ? ਚਿੱਟਾ ਜਿਹਾ, ਚਿੱਟਾ ਜਿਹਾ।
हाँ,
ਚਲੋ ਬਾਪੂ, ਮਹਾਰਾਜ ਮਿਹਰ ਕਰੇ, ਤੇਰੀ ਅੱਖਾਂ ਦੀ ਰੌਸ਼ਨੀ ਵਾਪਸ ਆ ਜਾਵੇ। ਆਪਾਂ ਕੱਲ ਨੂੰ ਤੈਨੂੰ ਅੱਖਾਂ ਦਾ ਡਾਕਟਰ ਦੇ ਕੋਲ ਲੈ ਕੇ ਜਾਵਾਂਗੇ, ਚੈੱਕਅਪ ਕਰਾਵਾਂਗੇ ਤੇਰਾ, ਤੇ ਕੱਲ ਨੂੰ ਡਾਕਟਰ ਜਦੋਂ ਦੱਸੂਗਾ ਵੀ ਬਾਪੂ ਦੀਆਂ ਅੱਖਾਂ ਦਾ ਆਪਰੇਸ਼ਨ ਹੋ ਕੇ ਠੀਕ ਹੋ ਸਕਦੀਆਂ ਵਾ, ਫਿਰ ਆਪਾਂ ਖੁਸ਼ੀ ਮਨਾਵਾਂਗੇ, ਫਿਰ ਆਪਾਂ ਆਪਰੇਸ਼ਨ ਕਰਾਵਾਂਗੇ, ਫਿਰ ਰਾਮ ਕਿਸ਼ਨ ਨੂੰ ਦੁਬਾਰਾ ਦੇਖਣ ਲੱਗ ਜਾਣਾ।
है। ठीक है जी,
ਫਿਰ ਰਾਮ ਕਿਸ਼ਨ ਦੇਖਣ ਜੋਗਾ ਹੋ ਜੂ। ਜਿਹੜੀ ਮਾੜੀ ਔਲਾਦ ਨੇ, ਗੰਦੀ ਔਲਾਦ ਨੇ ਅੱਜ ਅੱਖਾਂ ਤੋਂ ਅੰਨ੍ਹਾ ਹੋਣ ਕਰਕੇ ਘਰੋਂ ਕੱਢਤਾ, ਉਹ ਆਪੇ ਤੇਰੇ ਮਗਰ ਮਗਰ ਫਿਰਨਗੇ।
ठीक है जी।
ਫਿਰ ਰੋਣਾ ਨਹੀਂ, ਹੌਸਲਾ ਛੱਡ, ਕੋਈ ਨਾ, ਕੋਈ ਨਾ, ਕੋਈ ਨਾ। ਬਾਪੂ ਨਾ ਬਾਪੂ। ਪਤਾ ਨਹੀਂ ਅੱਜ ਰਿਸ਼ਤੇ ਨਾਤੇ ਟੁੱਟਦੇ ਜਾਂਦੇ ਆ, ਖੂਨ ਦੀਆਂ ਤੰਦਾਂ ਟੁੱਟਦੀਆਂ ਜਾਂਦੀਆਂ, ਲਹੂ ਚਿੱਟਾ ਹੋਈ ਜਾਂਦਾ। ਰਾਮ ਕਿਸ਼ਨ ਦੀਆਂ ਰੌਸ਼ਨੀ ਤੋਂ ਵਾਂਝੀਆਂ ਹੁੰਦੀਆਂ ਜਾ ਰਹੀਆਂ ਅੱਖਾਂ ਦੀ, ਜਿੱਥੇ ਰੌਸ਼ਨੀ ਖਤਮ ਹੋਈ ਉੱਥੇ ਪਾਣੀ ਵੀ ਮੁੱਕਿਆ ਪਿਆ।
सब खत्म हो जाता है।
ਰੋਣਾ ਤਾਂ ਆ ਰਿਹਾ ਪਰ ਅੱਖਾਂ ਚੋਂ ਪਾਣੀ ਨਹੀਂ ਆ ਰਿਹਾ ਰਾਮ ਕਿਸ਼ਨ ਦੇ। ਔਲਾਦ ਕਿੱਡੀ ਮਾੜੀ ਹੋਊਗੀ ਜਿਹਨੇ ਅੱਖਾਂ ਤੋਂ ਅੰਨੇ ਪਿਓ ਨੂੰ ਘਰੋਂ ਕੱਢਤਾ। ਪਤਾ ਨਹੀਂ ਕੌਣ ਸੀ ਜਿਹੜਾ ਪਿੰਡੋਂ ਬਨਾਰਸ ਤੋਂ ਇੱਥੇ ਛੱਡ ਗਿਆ ਆ ਕੇ। ਇੰਨੀ ਹਿੰਮਤ ਕੀਤੀ, ਬਨਾਰਸ ਯੂਪੀ ਤੋਂ ਲੁਧਿਆਣੇ ਪਹੁੰਚਦਾ ਕਰ ਗਏ, ਇੰਨੀ ਹਿੰਮਤ ਨਹੀਂ ਕੀਤੀ ਵੀ ਇਹਨੂੰ ਘਰੇ ਰੱਖ ਕੇ ਅੱਖਾਂ ਵਾਲੇ ਡਾਕਟਰ ਨੂੰ ਕਿਸੇ ਨੂੰ ਦਿਖਾ ਕੇ ਇਹਦਾ ਦਵਾਈ ਬੂਟੀ ਦਵਾ ਦਈਏ, ਇਹਨੂੰ ਦਿਖਣ ਹੀ ਲੱਗ ਜੇ ਵੀ ਆਪਣੇ ਜੋਗਾ ਹੀ ਹੋ ਜਾਵੇ।
हमारे पास पैसा, मेरे से वो पैसा मांग रहा था और फिर गड्डी बैग खोल रहा था, साढ़े साढ़े छः सौ रुपये है वहाँ भी है बैग में।
ਕੌਣ ਮੰਗਦਾ ਸੀ ਪੈਸਾ?
और जरा वो बैग मेरा वो बैग पे हाथ पाउंदा था और बंदा था कोई, मैंने बैग फाड़ लिया।
ਅੱਛਾ ਅੱਛਾ, ਹੂੰ,
फिर एक सरदार आ गया देश का, कहता है नाम बंदा है, वो मारे सरदार ने दो डांग उन्होंने, कहता है सरदार ने बजाया।
ਅੱਛਾ। ਫਿਰ ਸਰਦਾਰ ਨੇ ਭਜਾਇਆ ਉਹਨੂੰ ਚੋਰ ਨੂੰ, ਹੈ? ਫਿਰ ਸਰਦਾਰ ਨੇ ਤੈਨੂੰ ਇੱਥੇ ਭੇਜਿਆ ਹੈ।
हाँ हाँ हाँ।
ਬੈਗ ਲਿਆਈ ਕੱਢ ਕੇ ਗੱਡੀ 'ਚ ਬਾਪੂ ਦਾ।
और बैग
ਬੈਗ ਦੇ ਵਿੱਚ ਪੈਸੇ ਆ ਬਾਪੂ?
और पैसे है,
ਠੀਕ ਆ। ਕਿੰਨੇ ਪੈਸੇ ਆ ਬਾਪੂ?
अभी तक देखा रहा हूँ वहाँ भी है साढ़े छः सौ रुपये तो है पैसे।
ਸਾਢੇ ਛੇ ਸੌ ਰੁਪਈਆ। ਆ ਲੈ ਬਾਪੂ, ਤੇਰਾ ਬੈਗ ਆ ਗਿਆ। ਕਾਕਾ ਕਿਰਾਏ ਵਾਲੇ ਉਹਨੂੰ ਦੇ ਦਿਓ ਕਿਰਾਇਆ, ਟੈਂਪੂ ਵਾਲੇ ਨੂੰ ਐਂਟਰੀ ਪਵਾ ਕੇ ਭੇਜ ਦਿਓ।
पैसा कटना जी
ਠੀਕ ਹੈ ਬਾਪੂ, ਬੈਗ ਆ ਤੇਰਾ ਆ ਗਿਆ ਆਪਣੇ ਕੋਲੇ, ਫਿਕਰ ਨਹੀਂ ਕਰਨਾ, ਇਹਦਾ ਸਮਾਨ ਸਾਰਾ ਤੇਰਾ ਹੀ ਆ ਇਹ। ਤੇ ਹੁਣ ਤੂੰ ਆ ਜਾ, ਉੱਥੇ ਬਹਿ ਜਾ ਤੇ ਆਪਾਂ ਪ੍ਰਸ਼ਾਦਾ ਪਾਣੀ ਛਕਦੇ ਆ, ਫਿਰ ਨਹਾਉਂਦੇ ਆ, ਫਿਰ ਆਪਾਂ ਡਾਕਟਰ ਕੋਲੇ ਚੱਲਾਂਗੇ।
मेरे कपड़े चलो जी मैं फाड़ लेना फाड़ लेना, कपड़े बहुत आ।
ਆ ਬੈਗ ਮੈਨੂੰ ਫੜਾ ਦੇ। ਤੂੰ ਕਿੱਥੇ, ਉਹ ਕਿੱਥੇ ਚੱਕੇਂਗਾ ਇੰਨਾ ਭਾਰਾ? ਲਿਆ। ਉਹ ਕੋਈ ਗੱਲ, ਆ ਜਾ, ਚੱਲ ਆ, ਉਧਰ ਨੂੰ ਜਾਣਾ, ਉਧਰ ਨੂੰ ਆ ਜਾ।
हाँ आपकी बहुत मेहरबानी सरदार जी।
ਓਏ ਕਿਉਂ ਮਿਹਰਬਾਨੀ ਬਾਪੂ, ਸਾਡਾ ਤੂੰ ਬਾਪੂ ਆ ਯਾਰ। ਆ ਜਾ ਬਾਪੂ, ਆ ਰਿਹਾ ਗੇਟ ਆ।
चलो चलो चलो।
अखा बन जाए तो बेटा आपकी बहुत
ਅੱਖਾਂ ਧੁੰਦਲੀਆਂ ਹੋ ਗਈਆਂ ਜਮਾਂ ਹੀ, ਚਿਹਰੇ ਮੋਹਰੇ ਨੈਣ ਨਕਸ਼ ਤਾਂ ਦਿਖਣੋਂ ਹਟ ਗਏ, ਪਰ ਬੰਦੇ ਦੀਆਂ ਆਕ੍ਰਿਤੀਆਂ, ਬੰਦੇ ਦੀਆਂ ਮੂਰਤਾਂ, ਬੰਦੇ ਦੇ ਸਰੀਰਕ ਪਰਛਾਵੇਂ ਨਜ਼ਰ ਆਉਂਦੇ ਨੇ ਰਾਮ ਕ੍ਰਿਸ਼ਨ ਨੂੰ।
चलो ठीक है। हाँ जी, पैसा देखा पैसे पैसा पैसा देखा।
ਬਹਿ ਜਾ, ਬਹਿ ਜਾ, ਕੋਈ ਪੈਸਾ ਨਹੀਂ ਚਾਹੀਦਾ, ਤੂੰ ਬਹਿ ਜਾ ਬਸ। ਤੇ ਰਾਮ ਕ੍ਰਿਸ਼ਨ ਦੇ ਕੱਪੜੇ ਆਪਣੇ ਆਪ 'ਚ ਬਿਆਨ ਕਰਦੇ ਆ ਰਾਮ ਕ੍ਰਿਸ਼ਨ ਦੇ ਹਾਲਾਤਾਂ ਨੂੰ। ਨਹਾਤਿਆਂ ਕਿੰਨਾ ਟਾਈਮ ਹੋ ਗਿਆ, ਕੱਪੜੇ ਬਦਲਿਆਂ ਕਿੰਨਾ ਟਾਈਮ ਹੋ ਗਿਆ, ਚੰਗਾ ਖਾਧਿਆਂ ਕਿੰਨਾ ਟਾਈਮ ਹੋ ਗਿਆ, ਚੰਗੇ ਬਿਸਤਰੇ ਤੇ ਸੁੱਤਿਆਂ ਕਿੰਨਾ ਟਾਈਮ ਹੋ ਗਿਆ। ਇਹ ਰਾਮ ਕ੍ਰਿਸ਼ਨ ਦੇ ਹਾਲਾਤ ਬਿਆਨ ਕਰਦੇ ਆ। ਬਨਾਰਸ ਦਾ, ਯੂਪੀ ਦਾ ਰਹਿਣ ਵਾਲਾ ਰਾਮ ਕ੍ਰਿਸ਼ਨ ਪੰਜਾਬੀ ਬੋਲਦਾ। ਪੰਜਾਬ ਨਾਲ ਕਿੰਨਾ ਕੁ ਰਿਸ਼ਤਾ, ਕਿੰਨਾ ਕੁ ਗੂੜਾ ਰਿਸ਼ਤਾ, ਇਹ ਵੀ ਬਿਆਨ ਕਰਦੀ ਆ ਰਾਮ ਕ੍ਰਿਸ਼ਨ ਦੀ ਬੋਲੀ।
पैसा पैसा भी दिखाते हैं, देखिए पैसा भी दिखाते हैं। हाँ देखिए,
ਰਾਮ ਕ੍ਰਿਸ਼ਨ ਬਾਬੇ, ਤੂੰ ਪੰਜਾਬੀ ਬੋਲਦਾ, ਪੰਜਾਬ 'ਚ ਰਿਹਾ ਬਹੁਤ ਟਾਈਮ?
पहले हमने पंजाब में काम कर दिया था,
ਪੰਜਾਬ ਕਰਦਾ ਸੀ
बहुत काम किया, छुट्टी बैठ गया श्री समझी रहे।
ਬਹੁਤ ਕੰਮ। ਖੇਤੀਬਾੜੀ ਦਾ ਸੀਰੀ ਰਲਦਾ ਸੀ? ਸੀਰੀ ਸਾਂਝੀ ਰਲਦਾ ਸੀ। ਕਿੰਨੇ ਰੁਪਏ ਦੇ ਰਲਦਾ ਸੀ ਸਾਲ ਤੇ?
उस टाइम में तो हमारे ज़माने में था पाँच सौ, उस टाइम में हज़ार हो गया था।
ਹਜ਼ਾਰ ਰੁਪਇਆ ਸਾਲ ਦਾ
मैं हाँ सा, साल का महीने का हज़ार रुपया।
ਕਿ ਮਹੀਨੇ ਦਾ? ਮਹੀਨੇ ਦਾ ਹਜ਼ਾਰ ਰੁਪਇਆ।
उस टाइम में तो गड्डी नहीं चलती थी,
ਹੂੰ। ਫਿਰ ਗਾਉਂ ਤੋਂ ਤੁਰ ਕੇ ਆਉਂਦੇ ਹੁੰਦੇ ਸੀ?
गाँव की नहीं रेलगाड़ी चलती थी।
ਰੇਲ ਗੱਡੀ ਚੱਲਦੀ।
हाँ, रेलगाड़ी फिर लेबर नहीं आता था पहले,
ਹੂੰ
एकदम बड़े बड़े सरदार लोग मिन्नत करते थे, अब क्या करें हम।
ਹੂੰ।
और इसमें पैसा कितना देसी
ਇਹਦੇ 'ਚ ਪੈਸੇ ਬਾਪੂ?
पैसा इधर इतनी इकट्ठा पई है इधर, बाकी पैसा मैं दिखा पाऊँ भैया
ਦੇਖੋ, ਅੱਖਾਂ ਤੋਂ ਅੰਨ੍ਹਾ ਬਾਪੂ, ਪਰ ਪੈਸਿਆਂ ਦੀਆਂ ਗੱਠਾਂ ਬੰਨੀ ਫਿਰਦਾ ਬਾਪੂ ਆਪਦੇ ਗਮਛੇ ਨਾਲ।
क्या करें। ये तो कोई खोने लग गए ही, सरदार ने कुटिया, आओ सरदार ने कुटिया
ਇਹ ਵੀ ਖੋਹਣ ਲੱਗੇ ਸੀ, ਸਰਦਾਰ ਨੇ ਕੁੱਟਿਆ ਕਿਸੇ ਨੇ, ਸਰਦਾਰ ਨੇ ਬਚਾਇਆ।
सर
ਬਾਪੂ ਕਹਿੰਦਾ ਇਹ ਵੀ ਖੋਹਣ ਲੱਗੇ ਸੀ ਕੋਈ ਪੈਸੇ।
ये भी खोने लग गए पर सरदार ने थप्पड़ मारे उन्हें। इसमें बाहर देखिए
ਜਿੰਨੇ ਕੁ ਬਾਪੂ ਕੋਲੇ ਪੈਸੇ ਆ ਨਾ, ਇੰਨੇ ਕੁ ਪੈਸਿਆਂ ਨਾਲ ਬਾਪੂ ਦਾ ਅੱਖਾਂ ਦਾ ਆਪਰੇਸ਼ਨ ਹੋ ਸਕਦਾ ਸੀ ਵਧੀਆ। ਪਰ ਗੱਲ ਉਹਨਾਂ ਹੱਥਾਂ ਦੀ ਸੀ, ਲੋੜ ਉਹਨਾਂ ਹੱਥਾਂ ਦੀ ਸੀ ਜਿਹੜੇ ਬਾਪੂ ਨੂੰ ਕਹਿੰਦੇ ਬਾਪੂ ਚੱਲ ਆਪਾਂ ਚੱਲਦੇ ਹਾਂ ਹਸਪਤਾਲ।
देखिए इसमें इसमें काटे सरदार इसमें भाई काटे पैसे
ਆ ਪੰਦਰਾਂ ਸੌ ਦੋ ਹਜ਼ਾਰ ਰੁਪਈਏ ਦੇ ਵਿੱਚ ਅੱਖ ਦਾ ਆਪਰੇਸ਼ਨ ਹੋ ਜਾਂਦਾ। ਤੇ ਆ ਬਾਪੂ ਦੀਆਂ ਗੱਠਾਂ ਬੰਨ੍ਹ ਬੰਨ੍ਹ ਕੇ ਪੈਸੇ ਰੱਖੇ ਪਏ ਆ। ਆ ਦੇਖੋ, ਰਾਮ ਕਿਸ਼ਨ ਕੋਲੇ ਪੈਸੇ ਦੀ ਨਹੀਂ, ਆਪਣਿਆਂ ਦੀ ਕਮੀ ਸੀਗੀ। ਰਾਮ ਕਿਸ਼ਨ ਦੇ ਆਪਣੇ ਆ ਜਿਹੜੇ, ਉਹੀ ਮੁੱਖ ਮੋੜ ਗਏ।
बस सरदार यही है।
ਰਾਮ ਕਿਸ਼ਨ ਦੀਆਂ ਅੱਖਾਂ ਤਾਂ ਖੋਈਆਂ ਸੀ, ਬੁਢਾਪੇ ਦੀ ਲਾਠੀ ਵੀ ਖੋਹ ਲਈ ਜਿਹੜਾ ਪੁੱਤ ਸੀ ਬਾਪੂ ਦਾ।
और इधर पे
ਦੇਖੋ ਆ ਨੋਟ ਹੀ ਨੋਟ ਬਾਪੂ ਦੇ ਪਏ ਨੇ।
और
ਇਹ ਕਾਗਜ਼ ਦੇ ਟੁਕੜੇ ਕਿਸੇ ਦੇ ਲਈ ਇਹ ਬੜੇ ਮਾਇਨੇ ਰੱਖਦੇ ਆ। ਉਹਨਾਂ ਨੇ ਇਸ ਅੰਨੇ ਨੂੰ ਲੁੱਟਣ ਦੀ ਵੀ ਕੋਸ਼ਿਸ਼ ਕੀਤੀ ਇਹਨਾਂ ਕਾਗਜ਼ਾਂ ਦੇ ਖਾਤਰ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੀ ਇਹ ਅੱਖਾਂ ਤੋਂ ਅੰਨੇ ਦੇ ਕੰਮ ਨਹੀਂ ਆਈ, ਉਹ ਤੁਹਾਡੇ ਕੀ ਕੰਮ ਆ ਜਾਊ। ਜਿਹੜੀ ਰਾਮ ਕਿਸ਼ਨ ਦੇ ਕੰਮ ਨਹੀਂ ਆਈ, ਲక్ష్ਮੀ ਕਹਿੰਦੇ ਆ ਜਿਹਨੂੰ ਅਸੀਂ, ਰੱਬ ਦਾ ਦਰਜਾ ਦੇਤਾ, ਉਹ ਤੁਹਾਡੇ ਕਿੱਥੋਂ ਆਜੂ ਕੰਮ ਭਲੇ ਮਾਨਸੋ। ਪਤਾ ਨਹੀਂ ਕਿੰਨੇ ਕੰਨੇ ਲੁੱਟੇ ਜਾਂਦੇ ਆ। ਜਿੰਨੇ ਕੁ ਵੀ ਅਸੀਂ ਅੰਨੇ ਬੰਦਿਆਂ ਨੂੰ ਜਾਣਦੇ ਆ, ਲੈ ਕੇ ਆਏ ਆ, ਜਿਨ੍ਹਾਂ ਦੀ ਸੇਵਾ ਕੀਤੀ ਆ, ਅਪਾਹਜ ਜਿਹੜੇ ਚੱਲ ਨਹੀਂ ਸਕਦੇ, ਕੀੜੇ ਪਏ, ਉਹਨਾਂ ਦੇ ਮੂੰਹੋਂ ਆਹ ਗੱਲ ਹਰੇਕ ਦੇ ਸੁਣੀ ਆ ਵੀ ਬਾਈ ਸਾਨੂੰ ਲੁੱਟ ਕੇ ਲੈ ਜਾਂਦੇ, ਸਾਨੂੰ ਜੇ ਕੋਈ ਪੈਸੇ ਦੇ ਕੇ ਵੀ ਜਾਂਦਾ ਤਾਂ ਨਸ਼ੇੜੀ ਖੋਹ ਕੇ ਲੈ ਜਾਂਦੇ ਆ ਪੈਸੇ। ਤੇ ਇਹ ਹਾਲਾਤ ਨੇ ਸਾਡੇ ਅੱਜ ਵੀ ਅਸੀਂ ਅੰਨਿਆਂ ਨੂੰ ਵੀ ਲੁੱਟਣ ਲੱਗ ਗਏ। ਓਏ ਅਸੀਂ ਤਾਂ ਅਹਿਮਦ ਸ਼ਾਹ ਅਬਦਾਲੀ ਵਰਗੇ ਜਿਹੜੇ ਅਜੇ ਤਾਂ ਲੁੱਟ ਕੇ ਲੈ ਜਾਂਦੇ ਸੀ, ਉਹਨਾਂ ਤੋਂ ਵਾਪਸ ਲੈ ਕੇ ਘਰੇ ਛੱਡ ਕੇ ਆਉਂਦੇ ਸੀ।
उस दिन सरदार नहीं होता, सरदार हाँ सरदार जी, उस दिन सरदार नहीं होता, सरदार ने तो दो मारे सरदार ने भाग दिया।
ਹੂੰ ਪਰ ਹਜੇ ਵੀ ਕੁਛ ਬੰਦੇ ਹੈਗੇ ਆ ਜਿਉਂਦੇ ਆ, ਹਜੇ ਵੀ ਜਿਉਂਦੀਆਂ ਜ਼ਮੀਰਾਂ ਵਾਲੇ ਆਪਣੇ ਫਰਜ਼ ਨਿਭਾਉਂਦੇ ਆ। ਬਾਪੂ ਕਹਿੰਦਾ ਇੱਕ ਸਰਦਾਰ ਆਇਆ, ਕਹਿੰਦਾ ਉਹਨੇ ਡੰਡਿਆਂ ਨਾਲ ਭਜਾਏ ਕੁੱਟ ਕੇ ਉਹ ਉਹਨੇ ਫਿਰ ਕਹਿੰਦਾ ਮੇਰੀ ਹਿਫਾਜ਼ਤ ਕੀਤੀ। ਧੰਨਵਾਦ ਆ, ਅਸੀਂ ਭਾਗਾਂ ਵਾਲੇ ਆ ਜਿਹੜੇ ਸਿਰ ਤੇ ਤਾਜ ਸਜੇ ਹੋਏ ਆ।
फिर।
ਵਡਭਾਗੇ ਆ ਜਿਹੜਾ ਪੰਜਾਬ 'ਚ ਜੰਮੇ ਹੋਏ ਆ, ਵਡਭਾਗੇ ਆ ਜਿਹੜੇ ਇਸ ਤਰ੍ਹਾਂ ਦਾ ਕੁਛ ਕਰ ਪਾ ਰਹੇ ਆ, ਇਸ ਤਰ੍ਹਾਂ ਦਾ ਕੁਛ ਦੇਖ ਪਾ ਰਹੇ ਆ, ਸੁਣ ਪਾ ਰਹੇ ਆ, ਸਮਝ ਪਾ ਰਹੇ ਆ। ਵਡਭਾਗੇ ਆ। ਤੁਹਾਡੇ ਸਾਥ ਦੇ ਨਾਲ ਬਾਪੂ ਦਾ ਆਉਣ ਵਾਲਾ ਜੀਵਨ ਸਵਰ ਸਕੇ। ਇਹਦੇ 'ਚ ਮੈਂ ਤਾਂ ਬੇਨਤੀ ਨਹੀਂ ਕਰੂੰਗਾ ਵੀਡੀਓ ਨੂੰ ਸ਼ੇਅਰ ਕਰੋ, ਇਹਦਾ ਘਰ ਲੱਭ ਜੇ, ਇਹੋ ਜਿਹਾ ਘਰ ਤਾਂ ਨਾ ਹੀ ਲੱਭੇ, ਇਹੋ ਜਿਹੇ ਪੁੱਤ ਤਿੱਕਰ ਤਾਂ ਨਾ ਹੀ ਜਾਵੇ। ਬਾਪੂ ਜੀ ਨੇ ਘਰੋਂ ਕੱਢਤਾ ਅੱਖਾਂ ਤੋਂ ਅੰਨੇ ਹੋਏ ਨੂੰ, ਰਾਮ ਕਿਸ਼ਨ ਨੂੰ। ਬਸ ਇੱਥੇ ਇਹੀ ਬੇਨਤੀ ਕਰਾਂਗੇ ਅਸੀਂ ਤੁਹਾਨੂੰ, ਅਰਦਾਸ ਕਰਿਓ ਬਸ ਵੀ ਰਾਮ ਕਿਸ਼ਨ ਦੀ ਅੱਖਾਂ ਦੀ ਲਾਈਟ ਆ ਜਾਵੇ, ਰਾਮ ਕਿਸ਼ਨ ਆਪਣੇ ਇਸ ਬੁਢਾਪੇ ਦੇ ਵਿੱਚ ਇਸ ਰੰਗਲੀ ਦੁਨੀਆ ਨੂੰ ਦੇਖ ਸਕੇ। ਜਿੰਨੇ ਸਵਾਸ ਬਖਸ਼ੇ ਆ ਉਹ ਅੱਲਾ, ਉਹ ਰਾਮ, ਉਹ waheguru, ਉਹ ਭਗਵਾਨ ਨੇ ਉਹਨਾਂ ਨੂੰ ਤੰਦਰੁਸਤੀ ਨਾਲ ਮਾਣ ਸਕੇ। ਆ ਕਾਗਜ਼ ਦੇ ਟੁਕੜਿਆਂ ਦੀ ਰਾਮ ਕਿਸ਼ਨ ਨੂੰ ਕਦੇ ਜ਼ਰੂਰਤ ਨਾ ਪਵੇ, ਰੋਟੀ ਪ੍ਰਸ਼ਾਦਾ ਵਧੀਆ ਛਕ ਸਕੇ ਤੇ ਇੱਜ਼ਤ ਮਾਣ ਭਰਿਆ, ਮਾਣ ਸਤਿਕਾਰ ਭਰਿਆ ਜੀਵਨ ਬਤੀਤ ਕਰ ਸਕੇ।
मेरे को तो गिनने में नहीं आता कि गिनने में नहीं आता कितने पैसे क्या है।
ਅਰਦਾਸ ਕਰਿਓ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।